ਕੀ ਨਾਂ ਆਪਣਾ ਤੇ ਕੀ ਗੱਲ ਹੋਈ ਜੀ?
ਮੇਰਾ ਨਾਮ ਮਨਰੀਤ ਕੌਰ ਆ ਅਤੇ ਕੁਛ ਅਣਪਛਾਤੇ ਲੋਕ ਨੌਜਵਾਨ ਜਿਹੜੇ ਸਾਡੀ ਸ਼ੋਪ 'ਤੇ ਆ ਕੇ ਉਹਨਾਂ ਨੇ ਭੰਨ ਤੋੜ ਕੀਤੀ।
ਹਾਂਜੀ। ਕਿਹੜੀ ਚੀਜ਼ ਦੀ ਜਗ੍ਹਾ ਤੁਹਾਡੀ ਸ਼ੋਪ ਹੈ, ਕਿਸ ਚੀਜ਼ ਦਾ ਤੁਹਾਡਾ ਕੰਮ ਹੈ ਜੀ?
ਸਾਡਾ ਫਾਸਟ ਫੂਡ ਦਾ ਦੁਕਾਨ ਆ ਅਤੇ ਮਜੀਠਾ ਰੋਡ ਦੇ ਉੱਪਰ ਸਾਡੀ ਸ਼ੋਪ ਆ।
ਹੂੰ।
ਅਤੇ ਜਦੋਂ ਮੈਨੂੰ ਸ਼ੋਰ ਸ਼ਰਾਬਾ ਮਤਲਬ ਸੁਣਿਆ, ਮੈਂ ਨੀਚੇ ਭੱਜੀ ਆਈ ਆ ਅਤੇ ਕੁਛ ਅਣਪਛਾਤੇ ਨੌਜਵਾਨ ਮਤਲਬ ਤਿੰਨ ਜਾਣੇ ਸੀਗੇ, ਉਹਨਾਂ ਨੇ ਆ ਕੇ ਮੇਰੇ ਹਸਬੈਂਡ ਨੂੰ ਮਤਲਬ ਨੀਚੇ ਸੁੱਟਿਆ ਹੋਇਆ ਸੀਗਾ, ਉਹਨਾਂ 'ਤੇ ਲੱਤਾਂ ਚਲਾ ਰਹੇ ਸੀਗੇ, ਉਹਨਾਂ ਦੀ ਪਗੜੀ ਵਗੈਰਾ ਸਾਰੀ ਮਤਲਬ ਉਤਾਰੀ ਹੋਈ ਸੀ, ਗਲ 'ਚ ਉਹਨਾਂ ਦੇ ਪਗੜੀ ਪਈ ਹੋਈ ਸੀਗੀ, ਠੀਕ ਹੈ, ਮਤਲਬ ਅੱਧੀ ਪਗੜੀ ਉਹਨਾਂ ਦੀ ਨੀਚੇ ਰੁਲੀ ਹੋਈ ਸੀ, ਅੱਧੀ ਉਹਨਾਂ ਦੇ ਗਲ ਦੇ ਵਿੱਚ ਸੀਗੀ। ਉਹਨਾਂ ਨੇ ਮਤਲਬ ਇਹਨਾਂ ਦੇ ਢਿੱਡ 'ਚ ਲੱਤਾਂ ਮਾਰ ਰਹੇ ਸੀਗੇ, ਮੁੱਕੇ ਚਲਾ ਰਹੇ ਸੀਗੇ। ਫਿਰ ਉਹਨਾਂ ਨੂੰ ਆ ਕੇ ਮੈਂ ਮਤਲਬ ਧੱਕੇ ਦਿੱਤੇ, ਪਰ ਫਿਰ ਵੀ ਉਹਨਾਂ ਨੇ ਮੇਰੀ ਬਾਂਹ ਫੜੀ, ਮਤਲਬ ਮੈਨੂੰ ਵੀ ਉਹਨਾਂ ਨੇ ਧੱਕੇ ਦੇਣੇ ਸ਼ੁਰੂ ਕਰ ਦਿੱਤੇ।
ਟੋਟਲ ਕਿੰਨੇ ਨੌਜਵਾਨ ਸੀ ਜੀ?
ਪਹਿਲੇ ਤਾਂ ਉਹ ਤਿੰਨ ਜਾਣੇ ਆਏ, ਉਸ ਤੋਂ ਬਾਅਦ ਉਹ ਫਿਰ ਧਮਕੀ ਦੇ ਕੇ ਗਏ ਕਿ ਅਸੀਂ ਦੁਬਾਰਾ ਆਉਂਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਉਹ 9 ਕੁ ਵਜੇ ਦੇ ਕਰੀਬ ਤਿੰਨ ਗੱਡੀਆਂ ਭਰ ਕੇ ਆਈਆਂ, ਘੱਟੋ ਘੱਟ ਨਹੀਂ 20-25 ਜਾਣੇ ਸੀਗੇ। ਫਿਰ ਆ ਕੇ ਉਹਨਾਂ ਨੇ ਉਸ ਤੋਂ ਬਾਅਦ ਤਾਂ ਆਪਾਂ ਆਪਣੇ ਮੈਂ ਹੀ ਮਤਲਬ ਉੱਪਰ ਚਲੇ ਗਏ ਆਪਣੇ ਘਰ, ਕਿਉਂਕਿ ਇਹ ਇਕੱਲੇ ਸੀਗੇ ਉਸ ਟਾਈਮ ਦੇ ਉੱਪਰ ਅਤੇ ਉਹ ਸਾਨੂੰ ਇਹ ਸੀਗਾ ਕਿ ਕਿਤੇ ਲੱਤ ਬਾਂਹ ਜਾਂ ਕੋਈ ਜਾਨੀ ਨੁਕਸਾਨ ਨਾ ਕਰਨ।
ਹੂੰ। ਦੁਕਾਨ ਦੀ ਵੀ ਭੰਨਤੋੜ ਕੀਤੀ ਗਈ ਉਹਨਾਂ ਦੀ?
ਹਾਂਜੀ, ਦੁਕਾਨ ਦੀ ਸਾਰੀ ਭੰਨ ਤੋੜ ਕੀਤੀ, ਸਾਡਾ ਮੋਟਰਸਾਈਕਲ ਤੱਕ ਸੁੱਟਿਆ ਉਹਨਾਂ ਨੇ, ਲੱਤਾਂ ਮਾਰ ਮਾਰ ਕੇ ਸਾਡੇ ਟੇਬਲ ਤੋੜ ਗਏ ਆ, ਸਾਡੀ ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਸਾਡੀ ਦੁਕਾਨ ਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਕੱਲ੍ਹ।
ਉਹਨਾਂ ਕੋਲ ਹਥਿਆਰ ਵਗੈਰਾ ਵੀ ਕੋਈ ਹੈਗੇ ਸੀ?
ਹਾਂਜੀ, ਉਹਨਾਂ ਕੋਲੋਂ ਹਥਿਆਰ ਸੀਗੇ, ਜਿਵੇਂ ਉਹਨਾਂ ਨੇ ਡੰਡੇ ਡੁੰਡੇ ਕਾਫੀ ਸਾਰੇ ਫੜੇ ਹੋਏ ਸੀਗੇ, ਮਤਲਬ ਉਹ ਪੂਰੀ ਪਲੈਨਿੰਗ ਦੇ ਨਾਲ, ਤਿਆਰੀ ਦੇ ਨਾਲ ਆਏ ਸੀਗੇ ਕਿ ਇਹਨਾਂ ਨੂੰ ਆਪਾਂ ਕੁਛ ਨਾ ਕੁਛ ਜਾਣ।
ਮੈਂ ਕੋਈ ਸੀਸੀਟੀਵੀ ਵਗੈਰਾ ਕੋਈ ਹੈਗੀ?
ਹਾਂ, ਹਾਂਜੀ।
ਸੀਸੀਟੀਵੀ ਵਗੈਰਾ ਕੋਈ ਹੈਗੀ ਸਾਹਮਣੇ ਜੀ?
ਹਾਂਜੀ ਸਰ, ਸਾਡੇ ਕੋਲੋਂ ਸਾਡੇ ਆਲਰੇਡੀ ਕੈਮਰਾ ਲੱਗਾ ਹੋਇਆ ਵਾ ਸਾਡੇ
ਸੀਸੀਟੀਵੀ ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਦਿੱਤੀ ਗਈ ਹੈ ਜੀ?
ਹਾਂਜੀ, ਸਾਡੇ ਵੱਲੋਂ ਦਿੱਤੀ ਗਈ ਹੈ, ਪਰ ਹਾਲੇ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ, ਕੋਈ ਵੀ ਮਤਲਬ ਕੋਈ ਉਹਨਾਂ ਵੱਲੋਂ ਕੁਛ ਨਹੀਂ ਪਤਾ ਲੱਗਾ ਸਾਨੂੰ ਅਜੇ ਤੱਕ ਕਿ ਕੀ ਕੁਛ ਕਰ ਰਹੀ ਹੈ ਪੁਲਿਸ ਕਿ ਨਹੀਂ ਕਰ ਰਹੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਹਾਂਜੀ ਸਰ, ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ ਦਸ਼ਮੇਸ਼ ਐਵਨਿਊ ਦਾ ਰਹਿਣ ਵਾਲਾ ਵਾਂ। ਅਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਰਸੋਂ ਰਾਤ ਇੱਥੇ ਅਣਪਛਾਤੇ ਲੋਕ ਆਏ ਆ ਗੱਡੀ ਲਾ ਕੇ ਅਤੇ ਸ਼ਰਾਬ ਪੀਣ ਡੇ ਸੀਗੇ। ਅਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਗੱਡੀ ਅਗਾਂਹ ਕਰ ਲਓ, ਵੀ ਮੇਰਾ ਰੈਸਟੋਰੈਂਟ ਦੇ ਅੱਗੇ ਤੁਸੀਂ ਗੱਡੀ ਲਾਈ ਆ ਅਤੇ ਰਸਤਾ ਬਲੋਕ ਕੀਤਾ ਪਿਆ ਵਾ, ਅਤੇ ਇਸੇ ਗੱਲੋਂ ਨਾ ਔਖਾ।
ਤੁਹਾਡਾ ਕਿਸ ਚੀਜ਼ ਦਾ ਕੰਮ ਸੀ ਭਾਜੀ?
ਮੇਰਾ ਭਾਅ ਜੀ ਫਾਸਟ ਫੂਡ ਦਾ ਕੰਮ ਜੇ, ਇੱਥੇ ਰੈਸਟੋਰੈਂਟ ਹੈਗਾ।
ਹਾਂਜੀ। ਹਾਂਜੀ, ਉਹ ਮੁੰਡੇ ਕੀ ਕਰ ਰਹੇ ਸੀ ਗੱਡੀ ਦੇ ਵਿੱਚ?
ਭਾਅ ਜੀ ਉਹ ਇੱਥੇ ਗੱਡੀ ਲਾ ਕੇ ਅਤੇ ਗੋਲ ਗੱਪੇ ਖਾਣ ਆਇਆ ਸੀ ਅਤੇ ਸ਼ਰਾਬ ਪੀਤੀ ਹੋਈ ਸੀ ਉਹਨੇ ਕਾਫੀ।
ਅੱਛਾ ਜੀ।
ਅਤੇ ਮੈਂ ਉਹਨੂੰ ਕਿਹਾ ਵੀ ਤੂੰ ਗੱਡੀ ਅਗਾਂਹ ਕਰ ਲੈ, ਅਤੇ ਇਸੇ ਕਰਕੇ ਮੇਰੇ ਨਾਲ ਔਖਾ ਹੋ ਗਿਆ।
ਹੂੰ।
ਮੈਨੂੰ ਕਹਿਣ ਲੱਗ ਪਿਆ ਵੀ ਮੈਂ ਤਾਂ ਗੱਡੀ ਨਹੀਂ ਕਰਨੀ ਪਿੱਛੇ, ਤੇਰੇ 'ਚ ਹਿੰਮਤ ਹੈਗੀ ਤਾਂ ਕਰਾ ਲਾ।
ਅੱਛਾ ਜੀ।
ਅਤੇ ਫਿਰ ਕਹਿੰਦਾ ਵੀ ਕੋਈ ਨਾ, ਤੈਨੂੰ ਮੈਂ ਦੱਸਦਾ ਗੱਡੀ ਕਿੱਦਾਂ ਅਗਾਂਹ ਪਿਛਾਂਹ ਕਰੀਦੀ ਆ, ਅਤੇ ਕਹਿੰਦਾ ਇੱਥੇ ਰੁਕ, ਮੈਂ ਮਤਲਬ ਮੁੰਡੇ ਸੱਦਣ ਲੱਗ ਪਿਆ ਉਹ। ਅਤੇ ਉਹ
ਅੱਛਾ, ਉਸ ਟਾਈਮ ਉਹਨੇ ਮੁੰਡੇ ਆਪ ਕਿੰਨੇ ਬੰਦੇ ਸੀ ਤੇ ਬਾਅਦ 'ਚੋਂ ਕਿੰਨੇ ਮੁੰਡੇ ਛੱਡੇ ਉਹਨੇ?
ਆਪ ਪਹਿਲਾਂ ਇਕੱਲਾ ਸੀਗਾ ਅਤੇ 5 ਮਿੰਟ ਬਾਅਦ ਇੱਕ ਬੰਦਾ ਆਇਆ ਜੇ ਉਹਦੇ ਕੋਲ, ਅਤੇ ਉਹਦਾ ਪਤਾ ਨਹੀਂ ਸਾਲਾ ਸੀਗਾ, ਦੋਵੇਂ ਜੀਜਾ ਸਾਲਾ ਸੀਗੇ
ਹਾਂਜੀ। ਹਾਂਜੀ।
ਨਾਲ ਮਾਤਾ।
ਅਤੇ ਨਾਲ ਉਹਦੀ ਮਾਤਾ ਸੀ।
ਅਤੇ ਉਹ ਸਾਲਾ ਜਿਹੜਾ ਆਇਆ ਅਤੇ ਉਹ ਆਣ ਕੇ ਮੈਂ ਉਹਦੇ ਨਾਲ ਨੋਰਮਲ ਗੱਲ ਕਰਨ ਲੱਗਾ ਸੀ ਅਤੇ ਉਹਨੇ ਆਣ ਕੇ ਮੈਨੂੰ ਧੌਣੋਂ ਫੜ ਕੇ ਅਤੇ ਥੱਲੇ ਸੁੱਟਤਾ ਅਤੇ ਬਾਅਦ 'ਚ ਮੇਰੇ 'ਤੇ ਕੁਰਸੀਆਂ ਕਰਸੀਆਂ ਮਾਰਨ ਲੱਗ ਪਿਆ, ਮੇਰੀ ਪੱਗ ਲਾਹਤੀ।
ਹੂੰ
ਅਤੇ ਫਿਰ ਉਨੀ ਦੇਰ ਨੂੰ ਜੀਜਾ ਵੀ ਨਾਲ ਆ ਗਿਆ ਅਤੇ ਉਹ ਵੀ ਦੋਵਾਂ ਨੇ ਆਣ ਕੇ ਮੇਰੇ ਹੱਥੀਂ ਪੈ ਗਏ ਆ ਅਤੇ ਵਾਹਵਾ ਮੁੱਕੇ ਮਾਕੇ ਮਾਰੇ ਮਤਲਬ ਕਿ।
ਹੂੰ। ਸਮਝਦੇ ਨਹੀਂ ਕਿ ਤੁਹਾਡੇ ਦਸਤਾਰ ਦੀ ਵੀ ਬੇਅਦਬੀ ਕੀਤੀ, ਤੁਹਾਡੀ ਦੁਕਾਨਦਾਰੀ ਵੀ ਨੇ ਖਰਾਬ ਕੀਤੀ, ਤੋੜ ਭੰਨ ਕੀਤੀ ਹੈ।
ਹਾਂਜੀ, ਬਹੁਤ ਜ਼ਿਆਦਾ, ਮਤਲਬ ਦੁਕਾਨ ਦੀ ਵੀ ਮੇਰੀ ਭੰਨ ਤੋੜ ਕਰਕੇ ਗਏ ਜੇ। ਫਿਰ ਜੋ ਸਿੱਖਾਂ ਦੀ ਪਹਿਚਾਣ ਹੁੰਦੀ ਹੈ ਪਗੜੀ, ਫਿਰ ਪਗੜੀ ਦੀ ਬੇਅਦਬੀ ਕਰਕੇ ਗਏ ਹੈ।
ਹਾਂ।
ਉਹ ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਾਹਮਣ ਸੀਗੇ, ਮਤਲਬ ਕਿ ਉਹਨਾਂ ਵਿੱਚੋਂ ਸਿੱਖ ਬੰਦਾ ਕੋਈ ਨਹੀਂ ਹੈਗਾ ਅਤੇ ਮੇਰੇ ਪੱਗ ਦੀ ਵੀ ਬੇਅਦਬੀ ਕਰਕੇ ਗਏ ਹੈ।
ਅੱਛਾ ਜੀ। ਹੂੰ। ਸਮਝ ਕਿੱਡੀ ਵੱਡੀ ਮੰਦਭਾਗੀ ਘਟਨਾ ਸਮਝਦੇ ਹੋ, ਜਿਵੇਂ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ ਹੈ, ਦੁਕਾਨਦਾਰੀ ਖਰਾਬ।
ਇਹ ਤਾਂ ਮੈਂ ਬਹੁਤ ਵੱਡੀ ਸਮਝਦਾ ਵਾਂ ਵੀ ਬਹੁਤ ਮਾੜਾ ਕਰਕੇ ਗਏ ਆ, ਵੀ ਜਿਸ ਤਰ੍ਹਾਂ ਵੇਖੋ ਮੇਰੀ ਰੋਜੀ ਰੋਟੀ ਆ, ਰੋਜੀ ਰੋਟੀ 'ਤੇ ਲੱਤ ਮਾਰ ਕੇ ਗਏ ਆ। ਮਤਲਬ ਕਿ ਜਿਨ੍ਹਾਂ ਨੂੰ ਖਾਣ ਦੀ ਕਦਰ ਨਹੀਂ ਹੈਗੀ, ਖਾਣਾ ਥੱਲੇ ਖਿਲਰਿਆ ਪਿਆ ਸੀ ਸਾਰਾ, ਜੋ ਬਾਹਰ ਸਮਾਨ ਪਿਆ ਸੀਗਾ ਸਾਰਾ ਥੱਲੇ ਖਿਲਾਰ ਗਏ। ਫਿਰ ਪੱਗ ਦੀ ਵੀ ਨਹੀਂ ਬੇਅਦਬੀ ਕੀਤੀ ਹੈ। ਅਤੇ ਮੈਂ ਸਿੱਖਾਂ ਭਰਾਵਾਂ ਨੂੰ ਵੀ ਇਹੋ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ ਦੇ ਸਖਤ ਬੰਦਾ ਐਕਸ਼ਨ ਲਵੇ ਜਿਨ੍ਹਾਂ ਨੂੰ ਮਾਸਾ ਕਦਰ ਨਹੀਂ ਹੈਗੀ ਪਗੜੀ ਦੀ।
ਹੁਣ ਜਥੇਬੰਦੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਉਹਨੇ ਤੁਹਾਡੀ ਦਸਤਾਰ ਦੀ ਬੇਅਦਬੀ ਕੀਤੀ, ਜਥੇਬੰਦੀਆਂ ਨਿਹੰਗ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮਤਲਬ ਕਿ ਮੈਂ ਜਥੇਬੰਦੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹਨਾਂ ਨੂੰ ਇੱਕ ਵਾਰੀ ਐਸਾ ਸਬਕ ਸਿਖਾਉਣਾ ਚਾਹਵੇ ਕਿ ਅਗਲਾ ਬੰਦਾ ਅਗਲੇ ਕਿਸੇ ਦੇ ਵੀ ਸਿੱਖ ਬੰਦੇ ਦੀ ਦਸਤਾਰ ਨੂੰ ਹੱਥ ਲਾਉਣ ਲੱਗੇ 100 ਵਾਰੀ ਸੋਚੇ, ਵੀ ਇਹਨਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਤੁਹਾਡੇ ਤੇ ਹੀ ਹਮਲਾ ਕੀਤਾ ਕਿ ਤੁਹਾਡੇ ਹੋਰ ਕਿਸੇ ਨੇ ਹਮਲਾ ਕੀਤਾ?
ਮੇਰੀ ਵਾਈਫ 'ਤੇ ਵੀ ਹਮਲਾ ਕੀਤਾ ਜੀ। ਮੇਰੀ ਵਾਈਫ ਸੀਗੇ ਨਾਲ, ਉਹ ਜਦੋਂ ਵਾਹਵਾ ਸ਼ੋਰ ਸ਼ਰਾਬਾ ਹੋਇਆ ਅਤੇ ਵਾਈਫ ਮੇਰੇ ਉੱਪਰੋਂ ਸੁਣ ਕੇ ਥੱਲੇ ਆ ਗਏ ਅਤੇ ਥੱਲੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ?
ਇਹ 8:30 ਵਜੇ ਦਾ ਟਾਈਮ ਜੇ।
ਤੇ ਤੁਸੀਂ ਹੋਰ ਵੀ ਕੋਈ ਹੈਗਾ ਸੀ, ਕੋਈ ਵਰਕਰ ਵੀ ਸੀ ਤੁਹਾਡਾ ਕੋਈ ਕੰਮ ਕਰ?
ਹਾਂਜੀ, ਮੇਰਾ ਵਰਕਰ ਵੀ ਸੀਗਾ, ਉਹਦੇ ਵੀ ਹੱਥੀਂ ਪਏ ਆ, ਉਹਨੇ ਵੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਟੋਟਲ ਕਿੰਨੇ ਕੁ ਬੰਦੇ ਸੀ ਭਾਜੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ?
ਟੋਟਲ ਪਹਿਲਾਂ ਤਾਂ ਦੋ ਬੰਦੇ ਸੀਗੇ, ਉਸ ਤੋਂ ਬਾਅਦ ਘੱਟੋ ਘੱਟ ਇਹ ਤਿੰਨ ਗੱਡੀਆਂ ਭਰ ਕੇ ਆਏ ਆ, 25-30 ਜਾਣੇ ਨਿਕਲੇ ਵਿੱਚੋਂ ਮੁੰਡੇ, ਜਾਂ ਸਾਰਿਆਂ ਦੇ ਹੱਥਾਂ ਵਿੱਚ ਹਥਿਆਰ ਸੀਗੇ ਅਤੇ ਜਿਸ ਤਰ੍ਹਾਂ ਉਹ ਪ੍ਰੋਫੈਸ਼ਨਲੀ ਗੁੰਡੇ ਆ, ਉਹਨਾਂ ਦਾ ਕੰਮ ਹੀ ਇਹੋ ਆ।
ਅੱਛਾ ਜੀ। ਹੂੰ।
ਅਤੇ ਉਹਨੇ ਮੈਨੂੰ ਇੱਥੋਂ ਤੱਕ ਬੰਦੇ ਨੇ ਕਿਹਾ ਸੀਗਾ ਵੀ ਤੂੰ ਜਾਣਦਾ ਨਹੀਂ ਤੂੰ ਕਿਹਦੇ ਨਾਲ ਪੰਗਾ ਲੈ ਲਿਆ ਵਾ, ਤੈਨੂੰ ਮਜ਼ਾ ਚਖਾਉਂਦੇ ਹੁਣ ਆਪਾਂ।
ਮੈਂ ਸਿਰਫ ਇਹੀ ਗੱਡੀ ਨੂੰ ਅੱਗੇ ਲੈ ਕੇ ਦਾ ਗੱਲ ਹੋਈ ਸੀ?
ਹਾਂਜੀ, ਬਸ ਗੱਡੀ ਨੂੰ ਲੈ ਕੇ ਹੋਈ ਸੀ ਵੀ ਮੈਂ ਉਹਨੂੰ ਰਿਕੁਐਸਟ ਕੀਤੀ ਵੀ ਤੂੰ ਮੇਰੇ ਰਸਤਾ ਬਲੋਕ ਕੀਤਾ ਵਾ ਅਤੇ ਤੂੰ ਬਸ ਰਸਤਾ ਥੋੜ੍ਹਾ ਛੱਡ ਦੇ ਕਸਟਮਰਾਂ ਦੇ ਆਉਣ ਵਾਸਤੇ।
ਉਹ ਜਿਹੜੇ ਬੰਦੇ ਸੀ ਕੋਈ ਅੱਗੇ ਵੀ ਪਹਿਲੇ ਕੋਈ ਜਾਣ ਪਛਾਣ ਹੈਗੀ ਕਿ ਕੋਈ?
ਨਹੀਂ, ਜਾਣ ਪਛਾਣ ਨਹੀਂ ਹੈਗੀ ਅਤੇ ਉੱਦਾਂ ਗੱਡੀ ਨੰਬਰ ਅਸੀਂ ਨੋਟ ਕੀਤਾ ਵਾ। ਅਤੇ
ਅੱਛਾ, ਇਸ ਬਾਰੇ ਤੁਸੀਂ ਪੁਲਿਸ ਨੂੰ ਗੱਡੀ ਨੰਬਰ ਦੱਸਤਾ?
ਹਾਂਜੀ, ਪੁਲਿਸ ਨੂੰ ਮੈਂ ਦੱਸਿਆ ਜੇ 2 ਦਿਨ ਹੋ ਗਏ, ਪਰ ਉਹ ਹਲੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਪੁਲਿਸ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਵਾਂ ਵੀ ਜਲਦੀ ਤੋਂ ਜਲਦੀ ਉਹ ਗੱਡੀ ਨੰਬਰ ਟਰੇਸ ਕਰਕੇ ਉਹ ਬੰਦੇ ਫੜੇ ਜਾਣ, ਕਿਉਂਕਿ ਦੇਖੋ ਜੇ ਅਸੀਂ ਅੱਜ ਨਾ ਕੋਈ ਐਕਸ਼ਨ ਲਿਆ, ਇਸ ਤਰ੍ਹਾਂ ਉਹਨਾਂ ਦੀ ਹੱਲਾ ਹੋਰ ਵੱਧ ਜਾਣਾ, ਮਤਲਬ ਕਿ ਹੱਲਾਸ਼ੇਰੀ ਹੋਰ ਵੱਧ ਜਾਣੀ ਅਤੇ ਕੱਲ੍ਹ ਨੂੰ ਕਿਸੇ ਨਾਲ ਵੀ ਇਹੋ ਜਿਹਾ ਕੰਮ ਕਰ ਸਕਦੇ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਮੇਰਾ ਕੀ ਵਿਗਾੜ ਲਿਆ ਇਹਨਾਂ ਨੇ। ਅਤੇ ਮੈਂ ਚਾਹੁੰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਬੰਦੇ ਫੜੇ ਜਾਣ ਅਤੇ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਭਾਜੀ, ਮੇਰੀ ਨੂੰਹ ਨੂੰ ਬੂਹੇ ਮੇਰੇ ਅੱਗੇ ਆਣ ਕੇ ਇਹਨੇ ਲੜਕੇ ਗਾਲਾਂ ਕੱਢ ਕੇ ਗਏ ਨੇ। ਫਿਰ ਉਹਨੇ ਬਾਂਹ ਫੜ ਕੇ ਉਹਨੂੰ ਖਿੱਚਿਆ ਧੂਈ ਕੀਤੀ ਆ ਤੇ ਮੇਰੇ ਬੇਟੇ ਨੂੰ ਮੇਰੀ ਨੂੰਹ ਜੇ ਕਿਤੇ ਅੰਦਰ ਵਾੜ ਕੇ ਉਹਨੂੰ ਕੋਠੇ ਤੇ ਨਾ ਚੜਾਉਂਦੇ ਤੇ ਉਹਦੀਆਂ ਇਹਨਾਂ ਨੇ ਲੱਤਾਂ ਬਾਹਾਂ ਤੋੜ ਜਾਣੀਆਂ ਸੀ।
ਉਹ ਮੈਂ ਇੱਥੇ ਨਹੀਂ ਹੈਗੀ, ਉਹ ਮੈਂ ਇੱਥੇ ਨਹੀਂ ਹੈਗੀ।
ਇੱਥੋਂ ਤੱਕ ਮੈਂ ਇੱਥੇ ਨਹੀਂ, ਉਸ ਟਾਈਮ ਤੇ ਮੇਰੀ ਨੂੰਹ ਮੈਨੂੰ ਕੈਮਰੇ 'ਚ ਅਜੇ ਦੱਸ ਹੀ ਰਹੀ ਕਿ ਮੰਮੀ ਤਿੰਨ ਚਾਰ ਜਾਣੇ ਆਏ ਆ ਤੇ ਇਦਾਂ ਕਰਕੇ ਤੇ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਅਜੇ ਮੈਂ ਕੈਮਰੇ ਤੇ ਗੱਲਾਂ ਕਰਦੀ ਪਈ ਆ ਇਹਦੇ ਨਾਲ ਕੈਮਰਾ ਔਨ ਕਰਕੇ ਮੈਨੂੰ ਦਿਖਾ ਰਹੀ ਆ, ਸਾਡੇ ਕੈਮਰਾ ਲੱਗਾ ਹੋਇਆ, ਸਭ ਰਿਕਾਰਡ ਹੈਗਾ। ਤੇ ਓਨੀ ਦੇਰ ਨੂੰ ਬੰਦੇ ਆ ਗਏ ਆ, ਤੇ ਓਨੀ ਦੇਰ ਨੂੰ ਬੰਦੇ ਆ ਗਏ ਆ ਤੇ ਮੈਂ ਕੈਮਰੇ ਰਾਹੀਂ ਸਾਰੇ ਦੇਖਿਆ ਵਾ ਜੋ ਕੁਛ ਇਹਨਾਂ ਨੇ ਮੇਰੀ ਨੂੰਹ ਨੂੰ, ਮੈਨੂੰ ਵਿੱਚ ਸਭ ਨੂੰ ਬਹੁਤ ਗਾਲਾਂ ਗਲੋਚ ਕੀਤਾ ਵਾ। ਤੇ ਮੇਰੇ ਮੁੰਡੇ ਬੱਚੇ ਦੀ ਜਾਨ ਜਿਹੜੀ ਆ ਨਾ, ਇਹ ਸਮਝੋ ਵੀ ਜੇ ਕਿਤੇ ਉਹਨਾਂ ਦੇ ਹੱਥੀਂ ਆ ਜਾਂਦਾ ਨਾ ਤੇ ਅੱਜ ਮੇਰਾ ਬੱਚਾ ਮੈਨੂੰ ਜਿੰਦਾ ਨਹੀਂ ਸੀ ਦਿਸਣਾ ਹੈਗਾ।
ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਪ੍ਰਸ਼ਾਸਨ 3 ਦਿਨ ਹੋ ਚੱਲੇ, ਅੱਜ ਅਸੀਂ ਦਿੱਲੀਓਂ ਚੱਲ ਕੇ ਆ ਗਏ ਆ ਵੀ ਪ੍ਰਸ਼ਾਸਨ ਲੇਕਿਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਉਹ ਲਲਕਾਰ ਕੇ ਗਏ ਨੇ ਵੀ ਜਾਓ ਜਿੱਥੇ ਮਰਜ਼ੀ ਨੰਬਰ ਦੇ ਦਿਓ ਗੱਡੀ ਦਾ, ਗੱਡੀ ਦਾ ਨੰਬਰ ਬੋਲ ਕੇ ਦੱਸ ਕੇ ਗਏ ਨੇ, ਸਭ ਰਿਕਾਰਡਿੰਗ ਹੈਗਾ ਵਾ। ਗੱਡੀ ਦਾ ਨੰਬਰ ਰਿਕਾਰਡਿੰਗ ਕਰਕੇ ਦੱਸਿਆ ਵਾ ਵੀ ਜਿੱਥੇ ਦੇਣਾ ਜੇ ਦੇ ਦਿਓ। ਇਹ ਧਮਕੀ ਕਿਹਨੂੰ ਦੇ ਕੇ ਗਏ ਆ? ਇਹ ਧਮਕੀ ਪੁਲਿਸ ਨੂੰ ਦੇ ਕੇ ਗਏ ਆ, ਪ੍ਰਸ਼ਾਸਨ ਨੂੰ ਦੇ ਕੇ ਗਏ ਆ। ਉਹ ਕਿਹਦੇ ਬੰਦੇ ਸੀ? ਆਪਣੇ ਆਪ ਨੂੰ ਉਹ ਮੁਲਾਜ਼ਮ ਕਹਿ ਕੇ ਗਏ ਆ ਵੀ ਅਸੀਂ ਮੁਲਾਜ਼ਮ ਹੈਗੇ ਆ।
ਇਹ ਉਹ ਬੰਦਿਆਂ ਨੇ ਕਿਹਾ ਵਾ ਜਿਹੜੇ ਮੁੰਡਿਆਂ,
ਬੰਦਿਆਂ ਨੇ ਕਿਹਾ, ਮੂੰਹੋਂ ਕਿਹਾ, ਸਾਡੇ ਕੋਲ ਸਭ ਰਿਕਾਰਡਿੰਗਾਂ ਹੈਗੀਆਂ, ਸਾਰੇ ਆਂਢੀਆਂ ਗੁਆਂਢੀਆਂ ਨੇ ਸਾਡਿਆਂ ਨੇ ਸੁਣਿਆ ਵਾ। ਆਈ ਆ ਉਹ ਧਮਕੀ ਪ੍ਰਸ਼ਾਸਨ ਨੂੰ ਦਿੱਤੀ ਗਈ ਆ, ਜਿਹੜੀ ਉਹ ਧਮਕੀ ਦੇ ਸਾਡੇ ਰਾਹੀਂ ਦੇ ਕੇ ਗਏ ਆ ਵੀ ਜਾਓ ਜਿੱਥੇ ਮਰਜ਼ੀ ਨੰਬਰ ਦੇ ਦਿਓ, ਆਪਣੇ ਮੂੰਹੋਂ ਕਾਰ ਦਾ ਨੰਬਰ ਬੋਲ ਕੇ ਦੇ ਕੇ ਗਏ ਆ।
ਮਤਲਬ ਜਿਹੜੇ ਬੰਦੇ ਉਹਨਾਂ ਵਿੱਚੋਂ ਕੋਈ ਮੁਲਾਜ਼ਮ ਵੀ ਹੈਗਾ ਸੀ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ, ਕਿਉਂਕਿ ਜਿਹੜੇ ਨਾਲ ਹੀ ਉਹਦੇ ਬੰਦੇ ਆਏ ਸੀ ਨਾ, ਜਿਹੜੇ ਨਾਲ ਬੰਦੇ ਆਏ ਆ ਨਾ, ਉਹਨਾਂ ਨੇ ਹੀ ਇੰਨੀ ਗੱਲ ਕਹੀ ਆ ਵੀ ਇਹਨਾਂ ਦੇ ਨਾਲ ਪੰਗਾ ਨਾ ਲਾਓ, ਇਹ ਮੁਲਾਜ਼ਮ ਹੈਗੇ ਨੇ।
ਐ ਨਹੀਂ ਦੱਸਿਆ ਕਿਹੜੇ ਥਾਣੇ ਦੇ ਜਾਂ ਕੁਛ?
ਇਹ ਨਹੀਂ ਦੱਸਿਆ ਕੁਛ ਵੀ, ਲੇਕਿਨ ਉਹ ਸਾਨੂੰ ਦੱਸ ਰਹੇ, ਬੱਚਿਆਂ ਨੂੰ ਦੱਸ ਰਹੇ ਨੇ, ਜਿਹਨੂੰ ਦੱਸਿਆ ਉਹਨੂੰ ਵੀ ਗਵਾਹ ਅਸੀਂ ਪੇਸ਼ ਕਰਾਂਗੇ।
ਹਾਂ ਸਰ, ਇੱਕ ਜਿਹੜਾ ਦਸ਼ਮੇਸ਼ ਐਵਨਿਊ ਦੇ ਵਿੱਚ ਦੁਕਾਨਦਾਰ ਤੇ ਕੁਝ ਗੱਡੀ ਦੇ ਨੌਜਵਾਨਾਂ ਨੇ ਹਮਲਾ ਕੀਤਾ ਸਰ, ਕੀ ਸਾਰਾ ਮਾਮਲਾ?
ਉਹ ਜੀ ਪਰਸੋਂ ਦੀ ਗੱਲ ਹੈ ਤੇ ਅੱਜ ਮੈਨੂੰ ਉਹ ਆਏ ਸੀ, ਪਾਰਟੀ ਆਈ ਸੀ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਆ ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਜਿਹੜੀ ਸਕੋਰਪੀਓ ਆ, ਫੋਰਚੂਨਰ ਗੱਡੀ ਆ, ਉਹਦਾ ਐਡਰੈਸ ਜਿਹੜਾ ਆ ਟਰੇਸਿੰਗ 'ਤੇ ਲਵਾਤਾ ਉਹਨਾਂ ਦੇ ਸਾਹਮਣੇ ਹੀ। ਤੇ ਪਾਰਟੀ ਨੂੰ ਸਾਹਮਣੇ ਹੀ ਮੈਂ ਡੀਟੀਓ ਆਫਿਸ 'ਚ ਕਿਸੇ ਨੂੰ ਆਪਣੇ ਲੈਵਲ 'ਤੇ ਫੋਨ ਕੀਤਾ ਵੀ ਉਹਦਾ ਮੈਨੂੰ ਐਡਰੈਸ ਚਾਹੀਦਾ ਆ। ਜਦੋਂ ਉਹਨਾਂ ਦਾ ਐਡਰੈਸ ਸਹੀ ਤਰੀਕੇ ਨਾਲ ਆ ਜਾਊਗਾ, FIR ਵੀ ਲਾਂਚ ਕਰਾਂਗੇ, ਪੂਰਾ ਇਨਸਾਫ ਦਵਾਵਾਂਗੇ।
ਸਰ, ਇਹ ਕਿ ਜਿਹੜੇ ਨੌਜਵਾਨ ਆ ਉਹਨਾਂ ਵਿੱਚੋਂ ਕਿਸੇ ਦਾ ਕੋਈ ਕਹਿੰਦੇ ਅਸੀਂ ਮੁਲਾਜ਼ਮ, ਸਾਡਾ ਕੋਈ ਨਹੀਂ ਵਿਗਾੜ ਸਕਦਾ।
ਇਹ ਜੀ ਕਾਨੂੰਨ ਆ, ਕਾਨੂੰਨ ਅੱਗੇ ਕੋਈ ਕਿਸੇ ਦਾ ਨਹੀਂ ਆ, ਭਾਵੇਂ ਮੈਂ ਹੀ ਆ। ਕਾਨੂੰਨ ਤਾਂ ਕਾਨੂੰਨ ਹੀ ਹੈ ਜੀ, ਭਾਵੇਂ ਕੋਈ ਮੁਲਾਜ਼ਮ ਜਿੱਡਾ ਮਰਜ਼ੀ ਹੋਵੇ, ਕਾਨੂੰਨ ਤਾਂ ਕਾਨੂੰਨ ਹੀ ਹੈ ਜੀ।
ਸਰ, ਉਹ ਜਿਹੜਾ ਦੁਕਾਨਦਾਰ ਸੀ ਉਹਦੀ ਪੱਗ ਵੀ ਕਹਿੰਦੇ ਉਤਾਰੀ ਗਈ ਹੈ।
ਹਾਂਜੀ, ਉਹ ਕਹਿਣ ਡਿਆ ਆ ਕਿ ਮੇਰੇ ਕੋਲ ਮੂਵੀ ਹੈਗੀ ਆ, ਅਗਰ ਜੇ ਉਹ ਮੂਵੀ ਵਿੱਚ ਆਇਆ ਹੋਇਆ ਤੇ ਜਿਹੜਾ ਅਫੈਂਸ ਬਣਦਾ ਹੋਇਆ ਜ਼ਰੂਰ ਲਾਵਾਂਗੇ ਜੀ।